ਗੁਰਦਿਆਲ ਸਿੰਘ ਜੀ ਦਾ ਲਿਖਿਆ ਨਾਵਲ ਆਹਣ, ਭਾਗ ਚਾਲੀਵਾਂ। ਦੋ ਕਤਾਰਾਂ ਵਿੱਚ ਮਾਰਚ ਕਰਦੇ ਫੌਜੀ ਜਿਸ ਪਾਸਿਓਂ ਲੰਘਦੇ, ਬਹੁਤੇ ਘਰਾਂ ਦੇ ਬੂਹੇ ਬੰਦ ਹੋ ਜਾਂਦੇ। ਉਹਨਾਂ ਦੇ ਭਾਰੇ ਬੂਟਾਂ ਨਾਲ ਧਰਤੀ ਧਮਕਦੀ ਤੇ ਕੰਧਾਂ ਕੰਬਦੀਆਂ ਲੱਗਦੀਆਂ। ਮੋਢਿਆਂ 'ਤੇ ਰਫਲਾਂ ਧਰੀ ਕਦਮ ਨਾਲ ਕਦਮ ਮਿਲਾ ਕੇ ਮਾਰਚ ਕਰਦਿਆਂ ਭਾਵੇਂ ਉਹ ਆਸੇ-ਪਾਸੇ ਵੱਲ ਪੁਲਸੀਆਂ ਵਾਂਗ ਨਹੀਂ ਸੀ ਤਾੜਦੇ, ਪਰ ਲੋਕਾਂ ਨੂੰ ਲੱਗਦਾ ਜਿਵੇਂ ਉਹ ਉਹਨਾਂ ਦੇ ਘਰਾਂ ਦੇ ਅੰਦਰ ਆ ਕੇ ਬੇਪੱਤੀ ਕਰਨਗੇ। ਤੀਵੀਆਂ, ਬੱਚਿਆਂ ਤੇ ਬਜ਼ੁਰਗਾਂ ਨੂੰ ਵੀ ਨਹੀਂ ਬਖ਼ਸ਼ਣਗੇ। ਪਰ ਤੀਜੇ ਪਹਿਰ ਤੱਕ ਵੀ ਗਲੀਆਂ 'ਚ ਮਾਰਚ ਤੋਂ ਬਿਨਾਂ ਫੌਜੀਆਂ ਨੇ ਕੋਈ ਕਾਰਵਾਈ ਨਹੀਂ ਸੀ ਕੀਤੀ, ਜਿਸ ਕਰਕੇ ਲੋਕਾਂ ਦਾ ਸਹਿਮ ਕੁਝ ਘਟ ਗਿਆ, ਪਰ ਦੂਰ ਨਹੀਂ ਸੀ ਹੋਇਆ। ਫਿਰ ਇੱਕ ਹੋਰ ਖ਼ਬਰ ਫੈਲੀ ਕਿ ਰਾਤ ਨੂੰ ਝਿੜੀ ਵਿੱਚ ਜਿਹੜੇ ਬੰਦੇ ਆਏ ਸੀ, ਉਹਨਾਂ ਵਿੱਚੋਂ ਦੋ ਪੁਲਸ ਨਾਲ ਹੋਏ ਮੁਕਾਬਲੇ 'ਚ ਮਾਰੇ ਗਏ। ਪਰ ਉਹ ਕੌਣ ਸਨ, ਇਸ ਬਾਰੇ ਕਿਸੇ ਨੂੰ ਪਤਾ ਨਹੀਂ ਸੀ। ਜਿਹੜਾ ਵੀ ਸੁਣਦਾ, ਇਹੋ ਸੋਚਦਾ ਕਿ ਉਹ ਰੇਡੂ ਦੇ ਨਾਲ ਦੇ ਬੰਦਿਆਂ 'ਚ ਹੀ ਹੋਣਗੇ। ਬਹੁਤਿਆਂ ਨੂੰ ਕੁਝ ਚਿੰਤਾ ਸੀ ਤੇ ਉਤਸੁਕਤਾ ਵੀ, ਪਰ ਪੱਕਾ ਪਤਾ ਕਿਸੇ ਨੂੰ ਨਹੀਂ ਸੀ। ਲੋਕ ਬਾਹਰ ਅੰਦਰ ਵੀ ਜਾ ਆ ਰਹੇ ਸਨ ਤੇ ਗੱਲਬਾਤ ਵੀ ਕਰ ਰਹੇ ਸਨ, ਪਰ ਬੋਲਾਂ ਵਿੱਚ ਅਜੇ ਵੀ ਸਹਿਮ ਮਹਿਸੂਸ ਹੁੰਦਾ ਸੀ। ਬਹੁਤਿਆਂ ਨੂੰ ਇਹ ਸ਼ਾਂਤ ਮਾਹੌਲ ਕਿਸੇ ਆਉਣ ਵਾਲੀ ਕਾਲੀ ਬੋਲੀ ਹਨੇਰੀ ਤੋਂ ਪਹਿਲਾਂ ਦਾ ਹੁਮਸ ਵੀ ਲੱਗਦਾ ਸੀ। ਮੇਜਰ ਨਾਲ ਆਏ ਫੌਜੀਆਂ ਨੇ ਅਜੇ ਤੱਕ ਕਿਸੇ ਨਾਲ ਵੀ ਮਾੜਾ ਸਲੂਕ ਨਹੀਂ ਸੀ ਕੀਤਾ, ਪਰ ਜਿਵੇਂ ਉਹ ਪਿੰਡ ਦੀਆਂ ਗਲੀਆਂ ਵਿੱਚੋਂ ਚੁੱਪ-ਚਪੀਤੇ ਲੋਹੇ ਦੇ ਬੰਦਿਆਂ ਵਾਂਗ ਮਾਰਚ ਕਰਦੇ ਲੰਘ ਰਹੇ ਸਨ, ਇਹੋ ਅਜਿਹੀ ਚਿਤਾਵਨੀ ਲੱਗਦੀ ਸੀ ਕਿ ਲੋਕ ਆਉਣ ਵਾਲੀ ਕਿਸੇ ਬਿਪਤਾ ਲਈ ਤਿਆਰ ਰਹਿਣ। ਨੌਜਵਾਨ ਮੁੰਡੇ ਇੰਨੇ ਬੇਚੈਨ ਸਨ ਕਿ ਪੂਛਰੇ ਢੱਠੇ ਵਾਂਗ ਬੜ੍ਹਕਾਂ ਮਾਰਨਾ ਚਾਹੁੰਦੇ ਵੀ ਸੰਮਣ ਤੇ ਦੇਵੇ ਜਿਹੇ ਬਜ਼ੁਰਗਾਂ ਦੇ ਕਹਿਣ ਅਨੁਸਾਰ ਵਕਤ ਵਿਚਾਰ ਕੇ ਉਸ ਪਲ ਦੇ ਇੰਤਜ਼ਾਰ ਵਿੱਚ ਸਨ, ਜਦੋਂ ਆਪਣੇ 'ਤੇ ਪੁਲਸ ਫ਼ੌਜ ਨਾਲ ਸਿੰਗ ਫਸਾ ਕੇ ਤੋੜ ਜਾਂ ਤੁੜਵਾ ਸਕਣ। ਸੰਮਣ ਨੇ ਦੇਵੇ ਕੋਲ ਆ ਕੇ ਇਹੋ ਚਿੰਤਾ ਜ਼ਾਹਿਰ ਕਰਦਿਆਂ ਕਿਹਾ, "ਦੇਵਾ ਸਿਆਂ, ਇੱਕ ਵਾਰੀ ਫੇਰ ਚੱਲ ਕੇ ਉਸ ਫੌਜੀ ਅਫ਼ਸਰ ਨੂੰ ਪੁੱਛੀਏ ਤਾਂ ਸਹੀ ਬਈ, ਉਹਨਾਂ ਦਾ ਇਰਾਦਾ ਕੀ ਏ?" "ਹੈਂ ਤਾਂ ਇਰਾਦਾ ਤਾਂ ਦੱਸੀ ਜਾਂਦੇ ਐ, ਪੁੱਛਣ ਵਾਲਾ ਹੁਣ ਰਹਿ ਕੀ ਗਿਆ? ਉਹ ਤਾਂ ਪਿੰਡ ਨੂੰ ਉਜਾੜਨ ਦੀ ਨੀਤ ਨਾਲ ਆਏ ਐ, ਉਜਾੜ ਕੇ ਜਾਣਗੇ। ਫਿਰ ਵੀ ਗੱਲ ਕਰਨ ਦਾ ਤਾਂ ਕੋਈ ਹਰਜ ਨਹੀਂ ਐ ਨਾ। ਇਹ ਪੁਲਸ ਤੇ ਫ਼ੌਜ 'ਚ ਮੁੰਡੇ ਤਾਂ ਆਖ਼ਰ ਆਪਣੇ ਜੱਟਾਂ ਦੇ ਈ ਐ। ਫਿਰ ਚਿੱਤਰੇ ਬੱਕਰੇ ਖੁਆ-ਖੁਆ ਕੇ ਤੇ ਸ਼ਰਾਬਾਂ ਪਿਆ ਕੇ ਜਦੋਂ ਪਾਲੇ ਈ ਆਪਣੇ ਢਿੱਡ ਪਾਲਣ ਖਾਤਰ, ਫਿਰ ਆਪਣੇ ਆਖੇ ਇਹ ਕਿਵੇਂ ਟਲ ਜਾਣਗੇ ਸੰਮਣਾ?"
ਸੰਮਣ ਨੂੰ ਕੋਈ ਜਵਾਬ ਨਹੀਂ ਸੁੱਝਿਆ, ਪਰ ਉਹਨੂੰ ਚੁੱਪ ਕਰਕੇ ਸਭ ਕੁਝ ਦੇਖੀ ਜਾ ਰਿਹਾ ਸੀ। ਮਹਾਂ ਪਾਪ ਲੱਗਦਾ ਸੀ। ਜੋ ਕੁਝ ਹੋਣਾ ਤਾਂ ਇਹਨਾਂ ਨੇ ਕਰਨਾ ਹੀ ਹੈ, ਉਹ ਤਾਂ ਕਰਨਗੇ, ਪਰ ਆਪਾਂ ਜੇ ਚੁੱਪ ਕਰ ਗਏ ਤਾਂ ਲੋਕਾਂ ਨੂੰ ਕੀ ਮੂੰਹ ਦਿਖਾਵਾਂਗੇ? ਅਕਸਰ ਕੁਝ ਤਾਂ ਕਰਨਾ ਪਊਗਾ ਨਾ। ਦੇਵਾ ਕੁਝ ਚਿਰ ਸੋਚੀਂ ਪਿਆ ਰਿਹਾ। ਫਿਰ ਫੈਸਲਾ ਤਾਂ ਕੋਈ ਕਰਨਾ ਪੈਣਾ ਸੀ ਨਾ। ਦੇਵਾ ਖੂੰਡੀ ਚੁੱਕ ਕੇ ਮੰਜੇ ਤੋਂ ਉੱਠਦਾ ਬੋਲਿਆ, "ਚੱਲ ਜਿਵੇਂ ਤੇਰੀ ਇੱਛਾ। ਪਰ ਮੈਨੂੰ ਲੱਗਦਾ ਫਾਇਦਾ ਕੋਈ ਨਹੀਂ ਹੋਣਾ।" "ਫਾਇਦਾ ਨੁਕਸਾਨ ਦੀ ਗੱਲ ਮਗਰੋਂ ਸੋਚਾਂਗੇ, ਕੇਰਾਂ ਉਹਨੂੰ ਜਾ ਕੇ ਤਾਂ ਪੁੱਛੀਏ ਸਹੀ।" ਬਾਈ ਤੇਰਾ। ਉਹਨੇ ਵਾਕ ਅਧੂਰਾ ਛੱਡ ਕੇ ਹਉਕਾ ਭਰਿਆ। "ਫਿਰ ਕਰਫਿਊ ਆਰਡਰ ਦਾ ਕੀ ਬਣੂ?" ਦੇਵੇ ਨੇ ਰੋਕ ਕੇ ਕਿਹਾ। "ਮਾਰ ਹੀ ਦੇਣਗੇ ਨਾ, ਏਦੂੰ ਵੱਧ ਹੋਰ ਕੀ ਕਰਨਗੇ?" ਮੇਜਰ ਨੇ ਦੋਵੇਂ ਬਜ਼ੁਰਗਾਂ ਨੂੰ ਆਉਂਦੇ ਦੇਖ ਕੇ ਸੰਤਰੀ ਨੂੰ ਹੁਕਮ ਦਿੱਤਾ ਕਿ ਉਹਨਾਂ ਨੂੰ ਸਿੱਧਾ ਤੰਬੂ ਦੇ ਅੰਦਰ ਆਉਣ ਦੇਵਣ। ਤਦੇ ਉਹਨਾਂ ਦੇ ਨੇੜੇ ਆਉਂਦਿਆਂ ਹੀ ਸੰਤਰੀ ਨੇ ਪਹਿਲਾਂ ਸਿਰ ਝੁਕਾ ਕੇ ਸਤਿ ਸ੍ਰੀ ਅਕਾਲ ਬੁਲਾਈ ਤੇ ਫਿਰ ਸਿੱਧਾ ਹੋ ਕੇ ਖੜੋਂਦਿਆਂ ਨਰਮ ਆਵਾਜ਼ 'ਚ ਕਿਹਾ, "ਅੰਦਰ ਲੰਘ ਆਓ ਬਾਬਾ ਜੀ। ਆਪ ਪਰ ਕੋਈ ਪਾਬੰਦੀ ਨਹੀਂ। ਸਾਹਿਬ ਆਪ ਨੂੰ ਉਡੀਕ ਰਹੇ ਸੀ।" "ਸਾਨੂੰ?" "ਹਾਂ, ਹਾਂ ਜੀ, ਸਾਹਿਬ ਆਪ ਜੀ ਕੋ ਹੀ ਉਡੀਕ ਰਹੇ ਥੇ।" ਉਹਨਾਂ ਨੂੰ ਮੇਜਰ ਦੇ ਉਡੀਕਣ ਵਾਲੀ ਗੱਲ ਨਾਲ ਅਚਾਨਕ ਡਿਪਟੀ ਨਾਲ ਕੀਤੀ ਮੁਲਾਕਾਤ ਚੇਤੇ ਆ ਗਈ, ਜਿਸ ਨੇ ਉਹਨਾਂ ਦੀ ਪੂਰੀ ਗੱਲ ਸੁਣੇ ਬਿਨਾਂ ਹੀ ਮੋੜ ਦਿੱਤਾ ਸੀ ਤੇ ਬੋਲਿਆ ਵੀ ਪੁੱਠਾ ਸੀ। ਮੇਜਰ ਨੇ ਵੀ ਭਾਵੇਂ ਪਹਿਲੀ ਮੁਲਾਕਾਤ ਵੇਲੇ ਕੋਈ ਚੰਗਾ ਪ੍ਰਭਾਵ ਨਹੀਂ ਸੀ ਪਾਇਆ, ਪਰ ਉਹਦਾ ਵਤੀਰਾ ਡਿਪਟੀ ਨਾਲੋਂ ਕੁਝ ਵੱਖਰਾ ਸੀ। ਉਹਨਾਂ ਨੇ ਵੱਡੇ ਉਹਨਾਂ ਨੇ ਵੱਡੇ ਤੰਬੂ ਅੰਦਰ ਜਾ ਕੇ ਮੇਜਰ ਨੂੰ ਫ਼ਤਿਹ ਬੁਲਾਈ ਤਾਂ ਉਹਦੇ ਸਾਹਮਣੇ ਜਾ ਖੜੋਤੇ। ਮੇਜਰ ਨੇ ਵੀ ਉੱਠ ਕੇ ਫ਼ਤਿਹ ਦਾ ਉੱਤਰ ਦਿੱਤਾ ਤੇ ਸੰਤਰੀ ਦੀਆਂ ਡਾਂਗਾਂ ਦੋ ਕੁਰਸੀਆਂ ਉੱਤੇ ਬੈਠਣ ਲਈ ਕਹਿ ਦਿੱਤਾ। ਆਪ ਮੁੜ ਕੁਰਸੀ 'ਤੇ ਬੈਠਣ ਲੱਗਿਆ ਤਾਂ ਪਹਿਲੀ ਗੱਲ ਇਹੋ ਪੁੱਛੀ ਕਿ ਉਹਨਾਂ ਦੇ ਆਰ-ਪਰਿਵਾਰ ਤੇ ਪਿੰਡ ਦਾ ਕੀ ਹਾਲ ਸੀ। "ਆਰ-ਪਰਿਵਾਰ ਤੇ ਪਿੰਡ ਦਾ ਹਾਲ ਤਾਂ ਹੁਣ ਸਾਹਿਬ ਬਹਾਦਰ ਸਾਡੇ ਨਾਲੋਂ ਥੋਨੂੰ ਬਹੁਤਾ ਪਤਾ, ਅਸੀਂ ਕੀ ਦੱਸੀਏ?" ਸੰਮਣ ਨੇ ਕੁਰਸੀ 'ਤੇ ਬੈਠਣ ਲੱਗੇ ਹੀ ਕਿਹਾ ਤਾਂ ਮੇਜਰ ਨੇ ਧਿਆਨ ਨਾਲ ਉਹਨਾਂ ਵੱਲ ਦੇਖਿਆ। ਦੋਵੇਂ ਬਜ਼ੁਰਗਾਂ ਦੇ ਚਿਹਰੇ ਮੁਰਝਾਏ ਹੋਏ ਸਨ। ਅੱਖਾਂ ਚਿੰਤਾ ਤੇ ਉਦਾਸੀ ਨਾਲ ਧੁੰਦਲੀਆਂ ਸਨ। ਵਕਤ ਵਿਚਾਰ ਕੇ ਮੇਜਰ ਨੇ ਗੰਭੀਰ ਤੇ ਧੀਮੀ ਆਵਾਜ਼ 'ਚ ਕਿਹਾ, "ਮੈਂ ਤਾਂ ਬਜ਼ੁਰਗੋ ਪਿੰਡ ਤੋਂ ਬਾਹਰ ਬੈਠਿਆਂ। ਆਪ ਪਿੰਡ ਦੇ ਅੰਦਰ ਹੋ, ਆਪਣੇ ਘਰ, ਫਿਰ ਮੈਨੂੰ ਆਪ ਨਾਲੋਂ ਜ਼ਿਆਦਾ ਇਤਲਾਹ ਕਿਵੇਂ ਹੋ ਸਕਦੀ ਹੈ?" ਇਹ ਉਹ ਦੋਵੇਂ ਉਸ ਦੀਆਂ ਤੇਜ਼ ਅੱਖਾਂ ਵੱਲ ਝਾਕੇ ਤਾਂ ਜਾਪਿਆ ਜਿਵੇਂ ਮੇਜਰ ਦੀਆਂ ਨਜ਼ਰਾਂ ਉਹਨਾਂ ਦੇ ਧੁਰ ਅੰਦਰ ਤੱਕ ਲਹਿ ਗਈਆਂ ਹੋਣ। ਇਹ ਨੌਜਵਾਨ ਫ਼ੌਜੀ ਅਫ਼ਸਰ ਇੰਨਾ ਤੇਜ਼-ਤਰਾਰ ਲੱਗਿਆ ਕਿ ਉਹਨਾਂ ਦੋਹਾਂ ਨੂੰ ਸਮਝ ਨਹੀਂ ਆਈ ਕਿ ਉਹ ਇਹ ਗੱਲ ਸੱਚੇ ਦਿਲੋਂ ਕਹਿ ਰਿਹਾ ਹੈ ਜਾਂ ਮੱਕਰ ਕਰਦਾ ਹੈ। "ਸਾਡੀ ਤਾਂ ਸਾਹਿਬ ਬਹਾਦਰ ਫਿਰ ਇਹੋ ਇਤਲਾਹ ਹੈ ਕਿ ਪਿੰਡ ਦਾ ਬੱਚਾ-ਬੱਚਾ ਪੁਲਿਸ ਤੇ ਫ਼ੌਜੀਆਂ ਤੋਂ ਪਰੋਪੂਰ ਦੁਖੀ ਹੈ। ਨਾ ਕਿਸੇ ਨੂੰ ਦਿਨੇ ਰਾਮ ਨਾ ਰਾਤ ਨੂੰ ਚੈਨ। ਜੇ ਦਲ ਵਾਲੀ ਆਫ਼ਤ ਨਾ ਆਉਂਦੀ ਤਾਂ ਸਾਨੂੰ ਮਾਮਲਾ ਕਰਨ 'ਚ ਕਾਹਦੀ ਤਕਲੀਫ਼ ਆਉਣੀ ਸੀ?"
ਡੁੱਬੀ ਤਾਂ ਜੇ ਸਾਹ ਨਾ ਆਇਆ। ਮੇਜਰ ਦਾੜ੍ਹੀ 'ਤੇ ਛੋਟੀਆਂ ਕਤਰੀਆਂ ਮੁੱਛਾਂ 'ਤੇ ਖੱਬੇ ਹੱਥ ਦੀਆਂ ਤਿੰਨ ਉਂਗਲਾਂ ਫੇਰਦਾ ਕੁਝ ਚਿਰ ਅੱਖਾਂ ਕੱਢ ਕੇ ਝਾਕਦਾ ਰਿਹਾ, ਜਿਵੇਂ ਦੋਹਾਂ ਦੀਆਂ ਬੱਗੀਆਂ ਦਾੜ੍ਹੀਆਂ 'ਤੇ ਵਾਲ ਵਿੰਨ੍ਹਣੇ ਹੋਣ। ਉਹਦੀ ਤਾੜਵੀਂ ਨਜ਼ਰ ਕਰਕੇ ਹੀ ਸ਼ਾਇਦ ਉਹਨਾਂ ਦੋਹਾਂ ਨੇ ਅੱਖਾਂ ਝੁਕਾ ਲਈਆਂ, ਜਿਵੇਂ ਮੇਜਰ ਦੀਆਂ ਅੱਖਾਂ ਨਹੀਂ ਅੰਗਿਆਰ ਹੋਣ। "ਬਾਤ ਇਹ ਹੈ ਬਜ਼ੁਰਗੋ," ਮੇਜਰ ਨੇ ਸਥਿਰ, ਸਖ਼ਤ ਪਰ ਧੀਮੀ ਆਵਾਜ਼ 'ਚ ਕਿਹਾ, "ਜੇ ਸਿਰਫ਼ ਮਾਲੀਆ ਜਾਂ ਆਬਿਆਨੇ ਦੀ ਵਸੂਲੀ ਦਾ ਮਸਲਾ ਹੁੰਦਾ ਤਾਂ ਬਹੁਤ ਦੇਰ ਪਹਿਲੇ ਨਿੱਬੜ ਗਿਆ ਹੁੰਦਾ। ਸਿਵਲ ਅਫ਼ਸਰ ਇਹ ਖ਼ੁਦ ਹੀ ਨਿਪਟਾ ਲੈਂਦੇ, ਪੁਲਿਸ ਜਾਂ ਫ਼ੌਜ ਦੀ ਜ਼ਰੂਰਤ ਨਹੀਂ ਸੀ ਪੈਣੀ। ਆਪ ਸਮਝਦਾਰ ਹੋ, ਖ਼ੁਦ ਹੀ ਜਾਣ ਸਕਦੇ ਹੋ ਕਿ ਇੱਥੋਂ ਤੱਕ ਨੌਬਤ ਕਿਉਂ ਪਹੁੰਚੀ।" "ਜੇ ਅਸੀਂ ਸਮਝਦਾਰ ਹੁੰਦੇ ਤਾਂ ਫਿਰ ਝਗੜਾ ਹੀ ਕੀ ਸੀ ਸਾਹਿਬ ਬਹਾਦਰ? ਅਸੀਂ ਤਾਂ ਨਾਜ਼ਮ ਸਾਹਬ ਕੋਲ ਵੀ ਗਏ ਸੀ, ਉਹਨਾਂ ਨੇ ਵੀ ਪੱਲਾ ਨਹੀਂ ਫੜਿਆ। ਸਾਨੂੰ ਕੋਈ ਦੱਸੇ ਤਾਂ ਫਿਰ ਇਹ ਵੀ ਪਤਾ ਲੱਗੇ ਕਿ ਸਾਡਾ ਕੀ ਕਸੂਰ ਹੈ, ਜਿਸ ਦੀ ਇੰਨੀ ਸਜ਼ਾ ਦਿੱਤੀ ਜਾ ਰਹੀ ਸੀ।" "ਕੀ ਇਹ ਬਾਤ ਸੱਚ ਹੈ ਕਿ ਆਪ ਨੂੰ ਅਸਲ ਮਾਮਲੇ ਦਾ ਕਾ ਪਤਾ ਨਹੀਂ?" "ਅਸੀਂ ਝੂਠ ਕਾਹਦੀ ਖਾਤਰ ਬੋਲਾਂਗੇ?" ਸੰਮਣ ਨੇ ਰਤਾ ਕੰਬਦੀ ਆਵਾਜ਼ 'ਚ ਕਿਹਾ। ਮੇਜਰ ਨੇ ਇੱਕ ਵਾਰ ਫੇਰ ਤਾੜਵੀਂ ਨਜ਼ਰ ਦੋਹਾਂ ਵੱਲ ਦੋਹਾਂ ਵੱਲ ਦੇਖਿਆ, ਪਰ ਇਸ ਵਾਰੀ ਸੰਮਣ ਤੇ ਦੇਵਾ ਵੀ ਸਿੱਧੇ ਉਸ ਵੱਲ ਝਾਕਦੇ ਰਹੇ, ਨਜ਼ਰ ਨੀਵੀਂ ਨਹੀਂ ਕੀਤੀ। ਮੇਜਰ ਕੁਝ ਬੇਚੈਨੀ ਜਿਹੀ ਮਹਿਸੂਸ ਕਰਦਾ ਮੇਜ਼ 'ਤੇ ਪਏ ਕੁਝ ਕਾਗਜ਼ ਫਰੋਲਣ ਲੱਗ ਪਿਆ। ਫਿਰ ਉਰਦੂ 'ਚ ਲਿਖੇ ਕੁਝ ਕਾਗਜ਼ ਉਤਾਂਹ ਚੁੱਕਦਾ ਰੁੱਖੀ ਸਖ਼ਤ ਆਵਾਜ਼ 'ਚ ਬੋਲਿਆ, "ਇਹ ਸਰਕਾਰ ਦੇ ਖ਼ੁਫ਼ੀਆ ਮਹਿਕਮੇ ਦੀਆਂ ਰਿਪੋਰਟਾਂ ਐ। ਇਹਨਾਂ ਅੰਦਰ ਸਾਫ਼ ਲਿਖਿਆ ਹੋਇਆ ਕਿ ਆਪਕਾ ਗਾਂਵ ਖ਼ਤਰਨਾਕ ਬਾਗੀਓਂ ਕਾ ਗੜ੍ਹ ਹੈ। जो खतरनाक बागी गांव में साधु के भेस में रहता रहा। उसने पूरे गांव को बगावत पर उकसाया और गांव के कम से कम बीस से ज़्यादा नौजवानों को खतरनाक हथियार सप्लाई किए जाते रहे। ये बागी लड़के दूसरे गांव के नौजवानों को भी बगावत के लिए उकसाते थे, हथियार भी सप्लाई करते थे। कृपाल नाम का, शायद आपका ही लड़का, पुलिस मुकाबले में मारा गया और जो रेडू नाम का बदमाश अभी भी भगौड़ा है, कृपाल के साथ गांव-गांव जाकर नौजवानों को बगावत के लिए उकसाता था। इन्हीं इतलाओं की वजह से तुम्हारे गांव में पुलिस की मदद के लिए फ़ौज भेजी गई है। अब आप समझ गए होंगे कि असल माजरा क्या है, या कोई और सबूत चाहिए?" ਮੇਜਰ ਦਾ ਬੋਲਣ ਦਾ ਲਹਿਜਾ ਤੇ ਪਹਿਲਾਂ ਪੰਜਾਬੀ ਬੋਲਦਿਆਂ ਉਰਦੂ ਬੋਲਣ ਦਾ ਢੰਗ ਤੇ ਉਹਦੀਆਂ ਗੁਪਤ ਗੱਲਾਂ ਸੁਣ ਕੇ ਜਿਵੇਂ ਦੋਵੇਂ ਸਕਤੇ 'ਚ ਆ ਗਏ। ਕਿੰਨਾ ਚਿਰ ਹੈਰਾਨ ਹੋਏ ਮੇਜਰ ਦੇ ਚਿਹਰੇ ਤੇ ਤੇਜ਼ ਅੱਖਾਂ ਵੱਲ ਝਾਕਦੇ ਰਹੇ। "ਇਹ ਇਤਲਾਹ ਬਿਲਕੁਲ ਝੂਠੀ ਹੈ ਸਾਹਿਬ ਬਹਾਦਰ," ਸੰਮਣ ਨੇ ਦ੍ਰਿੜ ਤੇ ਕੁਝ ਰੋਸ਼ ਭਰੀ ਆਵਾਜ਼ 'ਚ ਕਿਹਾ, "ਇਹ ਕੋਰਾ ਝੂਠ ਹੈ। ਸਾਡੇ ਕਿਸੇ ਦੁਸ਼ਮਣ ਨੇ ਜਾਣ-ਬੁੱਝ ਕੇ ਇਹ ਇਲਜ਼ਾਮ ਲਗਾਏ ਐ। ਦੇਖੀਏ ਬਜ਼ੁਰਗਵਾਰ," ਕਾਗਜ਼ ਮੇਜ਼ 'ਤੇ ਰੱਖਦਾ ਤੇ ਪਿੱਠ ਕੁਰਸੀ ਦੀ ਢੋਅ ਨਾਲ ਲਾ ਕੇ ਸਿੱਧਾ ਹੋ ਕੇ ਬੈਠਦਾ ਮੇਜਰ ਪਹਿਲਾਂ ਨਾਲੋਂ ਕੁਝ ਨਰਮ ਪਰ ਸਪੱਸ਼ਟ ਆਵਾਜ਼ 'ਚ ਬੋਲਿਆ, "ਸਰਕਾਰ ਕੇ ਕਾਮ ਸਿਰਫ਼ ਮੁਖ਼ਬਰੋਂ ਕੇ ਸਹਾਰੇ ਨਹੀਂ ਚਲਤੇ, ਜੋ ਇੱਧਰ-ਉੱਧਰ ਕੀ ਸੁਨੀ-ਸੁਨਾਈ ਬਾਤੋਂ ਪਰ ਖ਼ੁਫ਼ੀਆ ਮਹਿਕਮੇ ਕੋ ਮਹਿਕਮੇ ਕੇ ਲੋਗੋਂ ਸੇ ਆਪਣੀ ਕਿਸੀ ਦੁਸ਼ਮਨੀ ਕੀ ਵਜ੍ਹਾ ਸੇ ਗ਼ਲਤ ਇਤਲਾਹ ਦੇਤੇ ਹੈਂ। ਹਮਾਰੇ ਸੀ I D ਕੇ ਅਫ਼ਸਰ ਇਤਨੇ ਬੇਵਕੂਫ਼ ਨਹੀਂ ਕਿ ਬਿਨਾਂ ਪੁਖ਼ਤਾ ਸਬੂਤੋਂ ਕੇ ਪੁਲਿਸ ਜਾਂ ਫ਼ੌਜ ਕੋ ਕੋਈ ਐਸੀ ਕਾਰਵਾਈ ਕਰਨੇ ਕੇ ਲਿਏ ਸਰਕਾਰ ਕੋ ਕਹੇਂ। ਸਰਕਾਰ ਕੀ ਆਪਣੀ ਰਾਏ ਸੇ ਦੁਸ਼ਮਣੀ ਨਹੀਂ ਹੈ। ਕੋਈ ਐਸੀ ਕਾਰਵਾਈ ਕੀ ਜਾਏ ਜਿਸ ਸੇ ਆਪ ਲੋਗੋਂ ਕੋ ਲੋਗੋਂ ਕੇ ਜਾਨ-ਮਾਲ ਕਾ ਨੁਕਸਾਨ ਹੋ। ਆਪ ਮੇਰੀ ਬਾਤ ਸਮਝ ਰਹੇ ਹੋ ਨਾ?" ਪਰ ਕੁਝ ਚਿਰ ਸੰਮਣ ਤੇ ਦੇਵੇ ਨੂੰ ਕੋਈ ਜਵਾਬ ਨਹੀਂ ਸੁੱਝਿਆ। ਪਰ ਉਹ ਮੇਜਰ ਨੂੰ ਫ਼ੌਜੀ ਅਫ਼ਸਰਾਂ ਵਾਲੀ ਬੋਲੀ ਬੋਲਦਿਆਂ ਸੁਣ ਕੇ ਹੀ ਬੇਚੈਨ ਹੋ ਗਏ ਸਨ। ਜਿਹੜੀਆਂ ਗੱਲਾਂ ਉਹ ਕਹਿ ਰਿਹਾ ਸੀ, ਉਹਨਾਂ ਬਾਰੇ ਤਾਂ ਕਦੇ ਕਿਸੇ ਨੇ ਸੋਚਿਆ ਵੀ ਨਹੀਂ ਸੀ। ਰੇਡੂ ਤੇ ਉਸ ਦੇ ਚਾਰ-ਪੰਜ ਪਿਆਲੇ ਦੇ ਸੀਰੀਆਂ ਬਾਰੇ ਤਾਂ ਸਭ ਨੂੰ ਪਤਾ ਸੀ, ਪਰ ਕਿਰਪਾਲ ਤੇ ਪਿੰਡ ਦੇ ਕਿਹੜੇ ਹੋਰ ਨੌਜਵਾਨ ਸਨ ਜਿਹੜੇ ਸਰਕਾਰ ਦੇ ਵਿਰੁੱਧ ਹਥਿਆਰ ਚੁੱਕੀ ਫਿਰਦੇ ਸਨ, ਤੇ ਉਹ ਵੀ ਸੰਤਾਂ ਵੱਲੋਂ ਦਿੱਤੇ ਹੋਏ? ਉਹਨਾਂ ਨੂੰ ਅਜਿਹੀਆਂ ਗੱਲਾਂ ਬਿਲਕੁਲ ਝੂਠ ਲੱਗਦੀਆਂ ਸਨ। ਸ਼ਾਇਦ ਮੇਜਰ ਸੀ I D ਦੇ ਬਹਾਨੇ ਪਿੰਡ ਦੀ ਤਬਾਹੀ ਦਾ ਮਨਸੂਬਾ ਬਣਾ ਕੇ ਆਇਆ ਸੀ। "ਸਾਹਿਬ ਬਹਾਦਰ, ਜਿਹੜੀਆਂ ਗੱਲਾਂ ਤੁਸੀਂ ਦੱਸ ਰਹੇ ਹੋ," ਐਤਕੀਂ ਕੁਝ ਕੰਬਦੀ ਆਵਾਜ਼ ਨਾਲ ਦੇਵਾ ਸਿੰਘ ਨੇ ਕਿਹਾ, "ਇਹਨਾਂ ਬਾਰੇ ਤਾਂ ਕਿਸੇ ਨੂੰ ਕਦੇ ਸੁਪਨੇ 'ਚ ਵੀ ਨਹੀਂ ਸੀ ਖ਼ਿਆਲ ਆਇਆ। ਕਿਰਪਾਲ ਮੇਰਾ ਲੜਕਾ ਹੈ। ਉਹਦੇ ਖ਼ਿਲਾਫ਼ ਵੀ ਕਦੇ ਅਸੀਂ ਨਹੀਂ ਸੀ ਸੁਣਿਆ ਕਿ ਉਹਨੇ ਕੋਈ ਨਾਜਾਇਜ਼ ਕਾਰਵਾਈ ਕੀਤੀ ਹੋਵੇ, ਪਰ ਪੁਲਿਸ ਨੇ ਉਹਨਾਂ ਨੂੰ ਵੀ ਝੂਠਾ ਪੁਲਿਸ ਮੁਕਾਬਲਾ ਬਣਾ ਕੇ ਮਾਰਤਾ।" ਕਿਰਪਾਲ ਦਾ ਖ਼ਿਆਲ ਆਉਂਦਿਆਂ ਹੀ ਦੇਵੇ ਦਾ ਮਨ ਭਰ ਆਇਆ ਤੇ ਉਹ ਗਲ 'ਚ ਪਾਏ ਚਿੱਟੇ ਖੱਦਰ ਦੇ ਸਾਫ਼ੇ ਨਾਲ ਅੱਖਾਂ ਪੂੰਝਣ ਲੱਗ ਪਿਆ। ਮੇਜਰ ਚੁੱਪ ਕਰਕੇ ਉਸ ਵੱਲ ਨਿਗਾਹ ਟਿਕਾ ਕੇ ਝਾਕੀ ਗਿਆ। ਸੰਮਣ ਦਾ ਖੂੰਡੀ ਵਾਲਾ ਹੱਥ ਕੰਬ ਰਿਹਾ ਸੀ। ਅੱਖਾਂ ਤਪਣ ਲੱਗ ਪਈਆਂ, ਚੁੱਪ ਨਹੀਂ ਰਹਿ ਸਕਿਆ। "ਸਾਹਿਬ ਬਹਾਦਰ," ਉਹਨੇ ਸਖ਼ਤ ਆਵਾਜ਼ 'ਚ ਕਿਹਾ, "ਸੁਣਦੇ ਹੁੰਦੇ ਸੀ ਬਈ ਕਲਯੁੱਗ ਦੇ ਪਹਿਰੇ 'ਚ ਸੱਜੇ ਹੱਥ ਨੇ ਖੱਬੇ ਨੂੰ ਨਹੀਂ ਪਛਾਣਨਾ। ਅੱਜ ਅੱਖੀਂ ਦੇਖ ਲਿਆ। ਤੁਹਾਡੀ ਸਰਕਾਰ, ਪੁਲਿਸ, ਫ਼ੌਜ ਤੇ ਖ਼ੁਫ਼ੀਆ ਮਹਿਕਮੇ ਨੇ ਸਾਡਾ ਵਸਦਾ-ਰਸਦਾ ਪਿੰਡ ਉਜਾੜਨ ਦਾ ਜਿਹੜਾ ਮਨਸੂਬਾ ਬਣਾਇਆ, ਉਹ ਤੁਹਾਨੂੰ ਪਰਜਾ ਦੇ ਪਾਲਕ ਨਹੀਂ, ਕਾਤਲ ਸਿੱਧ ਕਰਦਾ। ਇਹ ਵੀ ਹੁਣ ਕੋਈ ਅਣਹੋਣੀ ਗੱਲ ਨਹੀਂ ਰਹੀ ਕਿ ਬਾੜ ਹੀ ਖੇਤ ਨੂੰ ਖਾਣ ਲੱਗ ਪਈ। ਜੇ ਸਾਡਾ ਰਾਜਾ ਅੰਗਰੇਜ਼ ਨੇ ਗ੍ਰਿਫ਼ਤਾਰ ਨਾ ਕੀਤਾ ਹੁੰਦਾ ਤਾਂ ਉਹ ਸਾਡੀ ਫ਼ਰਿਆਦ ਤਾਂ ਸੁਣਦਾ। ਤੁਸੀਂ ਹੁਕਮ ਦੇ ਬੱਧੇ ਹੋ, ਜੋ ਕਰਨ ਆਏ ਹੋ, ਉਹਨੂੰ ਹੁਣ ਰੱਬ ਵੀ ਨਹੀਂ ਟਾਲ ਸਕਦਾ। ਜੋ ਕਰਨਾ ਕਰੋ, ਅਸੀਂ ਤੁਹਾਨੂੰ ਕਿਵੇਂ ਰੋਕ ਸਕਦੇ ਹਾਂ, ਪਰ ਪਿੰਡ ਦੇ ਮੁੰਡਿਆਂ 'ਤੇ ਝੂਠੇ ਇਲਜ਼ਾਮ ਤਾਂ ਨਾ ਲਾਓ।"
ਇਹੋ ਕੁਝ ਪੁਲਸ ਕਰਦੀ ਫਿਰਦੀ ਐ। ਅਸੀਂ ਹੁਣ ਤੁਹਾਡੇ ਪੈਰ ਫੜ ਕੇ ਵੀ ਤੁਹਾਨੂੰ ਰੋਕ ਨਹੀਂ ਸਕਦੇ। ਤੁਹਾਡੀ ਮਿਹਰਬਾਨੀ ਕਿ ਤੁਸੀਂ ਸਾਡੀ ਗੱਲ ਤਾਂ ਸੁਣ ਲਈ। ਜੇ ਨਾ ਸੁਣਦੇ ਫੇਰ ਕਿਹੜਾ ਅਸੀਂ ਮੱਲੋ-ਮੱਲੀ ਤੁਹਾਨੂੰ ਸੁਣਾ ਸਕਦੇ ਸੀ।" ਫਿਰ ਉਹਨੇ ਸਥਿਰ ਆਵਾਜ਼ 'ਚ ਦੇਵੇ ਦਾ ਖੱਬਾ ਹੱਥ ਫੜ ਕੇ ਕਿਹਾ, "ਉੱਠ ਦੇਵਾ ਸਿਆਂ, ਚੱਲੀਏ। ਹੁਣ ਇੱਥੇ ਬੈਠ ਕੇ ਕਰਾਂਗੇ ਵੀ ਕੀ?" ਉਹ ਦੋਵੇਂ ਜਦੋਂ ਉੱਠ ਕੇ ਤੁਰਨ ਲੱਗੇ ਤਾਂ ਮੇਜਰ ਨੇ ਸਿਰਫ਼ ਇੰਨਾ ਕਿਹਾ, "ਆਪ ਨੇ ਗੁੱਸਾ ਕੀਤਾ ਬਜ਼ੁਰਗੋ, ਪਰ ਮੈਨੇ ਤੋ ਜੋ ਇਤਲਾਹ ਹਮਾਰੇ ਪਾਸ ਪਹੁੰਚੀ ਹੈ, ਉਹੀ ਦੱਸੀ ਹੈ।" "ਅਸੀਂ ਕਿਹੜਾ ਝੂਠੀ ਕਹਿਨੇ ਆਂ ਸਾਹਬ ਬਹਾਦਰ," ਸੰਮਣ ਨੇ ਫਿਰ ਕਿਹਾ। "ਸਕਤੇ ਦਾ ਸੱਤੀ ਵੀਹੀ ਸੌ ਹੁੰਦਾ ਆਇਆ, ਅੱਜ ਵੀ ਐ। ਤੇ ਇਹ ਤਾਂ ਉਤਲਾ ਜਾਣਦਾ ਬਈ ਸਾਡਾ, ਤੁਹਾਡੀ ਪਰਜਾ ਦਾ, ਪੰਝੀ ਵੀਹੀ ਕਦੋਂ ਸੌ ਬਣੂਗਾ ਵੀ ਕਿ ਨਹੀਂ।" ਉਹ ਜਦੋਂ ਤੰਬੂ ਦੇ ਬਾਹਰ ਆਏ ਤਾਂ ਅਸਮਾਨ 'ਤੇ ਚੜ੍ਹੀ ਗਹਿਰ ਕਰਕੇ ਸੂਰਜ ਵੀ ਹਾਰੀ ਦੇ ਧੁਆਖੇ ਚਾਪੜ ਵਰਗਾ ਦਿਸਿਆ। ਧੰਨਵਾਦ।